ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਪੇਟ ਦਰਦ ਵਾਸਤੇ ਇੱਕ ਅਜਿਹਾ ਇਲਾਜ ਲੈ ਕੇ ਆਈ ਹਾਂ, ਜਿਹਦੇ ਨਾਲ ਤੁਹਾਡੇ ਪੇਟ ਵਿੱਚ ਗੈਸ ਤੇਜ਼ਾਬ ਬਿਲਕੁਲ ਖਤਮ ਹੋ ਜੂਗੀ। ਇਹਦੇ ਵਿੱਚ ਆਪਾਂ ਨੇ ਹਿੰਗ ਲੈਣੀ ਆ, ਸੁੱਕੀ ਅਦਰਕ, ਹਰੀ ਸੌਂਫ, ਪੁਦੀਨਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗ੍ਰੈਂਡ 'ਚ। ਚੂਰਨ ਬਣਾ ਕੇ ਗਰਮ ਪਾਣੀ ਨਾਲ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦਿਓ। ਇਹਦੇ ਨਾਲ ਤੁਹਾਨੂੰ ਬਹੁਤ ਹੀ ਰਾਹਤ ਮਿਲੂਗੀ ਅਤੇ ਤੁਹਾਡੀ ਜਿਹੜੀ ਗੈਸ ਤੇਜ਼ਾਬ ਆ, ਉਹ ਦਿਨਾਂ 'ਚ ਹੀ ਖਤਮ ਹੋ ਜੂਗੀ। ਇਹ ਮੇਰਾ ਟ੍ਰਿਕ ਵਰਤ ਕੇ ਦੇਖਿਓ, ਦੱਸਿਆ ਮੈਨੇ, ਤੁਹਾਨੇ ਕਰਨਾ ਤੁਹਾਨੇ ਆ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।